ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮੇਸ਼ ਪਿਤਾ ਜੀ ਖਦਰਾਣੇ ਦੀ ਢਾਬ ਤੋਂ ਰੁਪਾਣੇ ਨੂੰ ਜਾਂਦੇ ਹੋਏ ਇੱਥੇ ਰੁਕੇ, ਤਾਂ ਸਿੰਘਾਂ ਨੇ ਰੁਕਣ ਦਾ ਕਾਰਨ ਪੁੱਛਿਆ, ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਕਿ ਸਿੰਘੋ, ਇਸ ਸਥਾਨ ਤੇ ਰਿਸ਼ੀ ਮੁਨੀਆਂ ਨੇ ਬਹੁਤ ਭਾਰੀ ਤਪੱਸਿਆ ਕੀਤੀ ਆ, ਬਹੁਤ ਭਾਰੀ ਤਪ ਹੋਇਆ ਹੈ ਇਸ ਸਥਾਨ ਤੇ। ਸਮਾਂ ਆਏਗਾ, ਇੱਥੇ ਬਹੁਤ ਰਮਣੀਕ ਅਸਥਾਨ ਬਣੇਗਾ, ਇੱਥੇ ਸਰੋਵਰ ਬਣੇਗਾ ਤੇ ਜਿਹੜਾ ਵੀ ਇੱਥੇ ਆਣ ਕੇ ਸ਼ਰਧਾ ਦੇ ਨਾਲ ਇਸ਼ਨਾਨ ਕਰੇਗਾ, ਉਹਦੇ ਮਾਨਸਿਕ ਰੋਗ ਤੇ ਸਰੀਰਕ ਰੋਗ ਇੱਥੇ ਨਿਵਰਤ ਹੋਇਆ ਕਰਨਗੇ। ਇੱਥੇ ਦੁੱਖਾਂ ਦੀ ਨਿਵਰਤੀ ਹੋਇਆ ਕਰੂਗੀ। ਇਸ ਸਥਾਨ ਤੇ ਆਣ ਕੇ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਹੈ, ਉਹ ਦੁੱਖ ਨਿਵਰਤ ਹੋਵੇਗਾ। ਸੋ ਹਰ ਐਤਵਾਰ ਇਸ ਸਥਾਨ ਤੇ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ। ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਦੀਆਂ ਹਨ ਗੁਰੂ ਕੀਆਂ ਸੰਗਤਾਂ ਤੇ ਸ਼ਰਧਾ ਭਾਵਨਾਵਾਂ ਆਪਣੀਆਂ ਇੱਥੇ ਪ੍ਰਗਟ ਕਰਦੀਆਂ ਹਨ। ਇਹ ਅਸਥਾਨ ਤਰਨ ਤਾਰਨ ਸਾਹਿਬ ਪਾਤਸ਼ਾਹੀ ਦਸਵੀਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ ਇਹ ਪਾਵਨ ਅਸਥਾਨ ਸ੍ਰੀ ਤਰਨ ਤਾਰਨ ਸਾਹਿਬ ਪਾਤਸ਼ਾਹੀ ਦਸਵੀਂ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।